ਮਾਰਨਿੰਗ ਟਾਈਮ ਤੋਂ ਹੀ ਅੱਜ ਬਠਿੰਡਾ 'ਚ ਹਲਕੀ ਹਲਕੀ ਬਾਰਿਸ਼ ਜਿਹੜੀ ਪੈ ਰਹੀ ਹੈ ਅਤੇ ਇਸ ਬਾਰਿਸ਼ ਪੈਣ ਕਾਰਨ ਜਿਹੜਾ ਬਠਿੰਡਾ ਦਾ ਮੌਸਮ ਪੂਰੀ ਤਰ੍ਹਾਂ ਜਿਹੜਾ ਚੇਂਜ ਹੋ ਚੁੱਕਾ ਹੈ ਅਤੇ ਹਲਕੀ ਹਲਕੀ ਜਿਹੜੀ ਠੰਡ ਵੀ ਜਿਹੜੀ ਮਹਿਸੂਸ ਹੋਣੀ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਰਜਿੰਦਰਾ ਕਾਲਜ ਬਠਿੰਡਾ ਦੀਆਂ ਦਿਖਾ ਰਿਹਾ। ਕੁਝ ਸਾਡੇ ਨਾਲ ਇੱਥੇ ਬਠਿੰਡਾ ਦੇ ਲੋਕ ਮੌਜੂਦ ਹੈ, ਗੱਲਬਾਤ ਕਰਦੇ ਆ। ਮੈਮ, ਅੱਜ ਬਾਰਿਸ਼ ਹੋਈ ਹੈ, ਕੀ ਕਹਿਣਾ ਚਾਹੋਗੇ? ਹਲਕੀ ਹਲਕੀ ਜਿਹੜੀ ਠੰਡ ਵੀ ਮਹਿਸੂਸ ਹੋ ਰਹੀ ਹੈ।
ਬਹੁਤ ਵਧੀਆ ਜੀ, ਹਾਂਜੀ, ਬਟ ਕਿਸਾਨਾਂ ਲਈ ਬਹੁਤ ਬੁਰੀ ਗੱਲ ਹੈਗੀ ਦੇਖੋ ਹਨਾ, ਕਿਉਂਕਿ ਉਹਨਾਂ ਦੀ ਵਿਚਾਰਿਆਂ ਦੀ 6 ਮਹੀਨਿਆਂ ਦੀ ਜਿਹੜੀ ਫਸਲ ਹੈਗੀ ਉਹ ਘਰੇ ਆਉਣੀ ਹੈ ਜੀ। ਤਾਂ ਵੀ ਅਸੀਂ ਇਹ ਕਹਿ ਸਕਦੇ ਵੀ ਬਾਰਿਸ਼ ਹੈ ਜਿਹੜੀ ਉਹ ਨਹੀਂ ਹੋਣੀ ਚਾਹੀਦੀ ਸੀ। ਨਹੀਂ, ਇਸ ਮੌਸਮ ਨੂੰ ਅਸੀਂ ਵਧੀਆ ਵੀ ਚਲੋ ਚੇਂਜ ਵੀ ਚਾਹੀਦਾ ਸੀ, ਬਹੁਤ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ, ਉਸ ਹਿਸਾਬ ਨਾਲ ਬਹੁਤ ਵਧੀਆ ਜੀ। ਧੰਨਵਾਦ ਜੀ, thank you.
ਬਿਲਕੁਲ ਜੀ ਬਿਲਕੁਲ, ਕਹਿੰਦੇ ਗਰਮੀ ਤੋਂ ਤਾਂ ਜਿਹੜੀ ਜ਼ਰੂਰ ਰਾਹਤ ਮਿਲੀ ਹੈ, ਪਰ ਮੌਸਮ ਚੇਂਜ ਹੋਣਾ ਵੀ ਬਹੁਤ ਜ਼ਰੂਰੀ ਸੀ, ਪਰ ਕਿਸਾਨੀ ਲਈ ਜਿਹੜੀ ਇਹ ਬਰਸਾਤ ਹੋ ਰਹੀ ਹੈ ਇਹ ਬਹੁਤ ਹਾਨੀਕਾਰਕ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਰਜਿੰਦਰਾ ਕਾਲਜ ਬਠਿੰਡਾ ਦੀਆਂ ਦਿਖਾ ਰਹੇ ਹਾਂ। ਕੁਝ ਸਾਡੇ ਨਾਲ ਹੋਰ ਵੀ ਇੱਥੇ ਰਜਿੰਦਰਾ ਕਾਲਜ ਦੇ ਸਟੂਡੈਂਟ ਆ ਰਹੇ ਆ, ਗੱਲਬਾਤ ਕਰਦੇ ਆ ਜੋ ਹਲਕੀ ਹਲਕੀ ਬਰਸਾਤ ਬਠਿੰਡਾ 'ਚ ਹੋ ਰਹੀ ਹੈ ਅਤੇ ਬਠਿੰਡਾ ਦਾ ਜਿਹੜਾ ਮੌਸਮ ਪੂਰੀ ਤਰ੍ਹਾਂ ਜਿਹੜਾ ਚੇਂਜ ਹੋ ਚੁੱਕਾ ਹੈ। ਕੁਝ ਹੋਰ ਵੀ ਸਾਡੇ ਨਾਲ ਰਜਿੰਦਰਾ ਕਾਲਜ ਦੇ ਸਟੂਡੈਂਟ ਮੌਜੂਦ ਹੈ, ਗੱਲਬਾਤ ਕਰਦੇ ਆ। ਬੇਟੇ, ਜੇ ਗੱਲ ਕਰੀਏ ਹਲਕੀ ਹਲਕੀ ਬਾਰਿਸ਼ ਅੱਜ ਸਵੇਰ ਤੋਂ ਹੀ ਪੈ ਰਹੀ ਹੈ ਅਤੇ ਮੌਸਮ 'ਚ ਕਾਫੀ ਚੇਂਜ ਆ ਚੁੱਕਾ ਹੈ, ਕਿਵੇਂ ਦੇਖਦੇ ਹੋ?
ਨਹੀਂ, ਆਇਆ ਤਾਂ ਵਧੀਆ ਵੀ ਹੋਇਆ ਵੈਸੇ, ਠੰਡ ਹੋ ਗਈ, ਪਰ ਨੁਕਸਾਨ ਫਸਲਾਂ ਨੂੰ ਬਹੁਤ ਹੈ ਜੀ। ਮੀਂਹ ਪੈ ਰਿਹਾ ਹੈਗਾ, ਝੋਨਾ ਹੁਣ ਵੱਢਣ ਤੇ ਹੈਗੇ, ਉਹ ਫਿਰ ਝੋਨਾ ਡਿੱਗ ਕੇ ਖਰਾਬ ਹੋ ਰਿਹਾ, ਪਹਿਲਾਂ ਹੀ ਬਹੁਤ ਖਰਾਬ ਹੋ ਗਿਆ ਤੇ ਹੜ੍ਹ ਪੀੜਤਾਂ ਵਾਲੇ ਪਾਸੇ। ਹੁਣ ਝੋਨਾ ਫਿਰ ਵੱਢਣ ਦਾ ਟਾਈਮ ਆ ਗਿਆ ਹੁਣ। ਹੁਣ ਜਿਵੇਂ ਨਾਲੇ ਫਸਲ ਫਿਰ ਲੇਟ ਹੋਊਗੀ ਵੱਢਣ ਵੇਲੇ ਵੀ, ਉਹ ਗੱਲ ਹੋਊਗੀ ਫਿਰ।
ਹਾਂਜੀ ਬੇਟੇ, ਕੀ ਨਾਮ ਹੈ ਤੁਹਾਡਾ?
ਰਮਨਪ੍ਰੀਤ।
ਰਮਨ ਬੇਟੇ, ਜੇ ਗੱਲ ਕਰੀਏ ਸਵੇਰ ਮਾਰਨਿੰਗ ਟਾਈਮ ਤੋਂ ਹੀ ਬਰਸਾਤ ਹੋ ਰਹੀ ਹੈ ਤੇ ਮੌਸਮ 'ਚ ਕਾਫੀ ਤਬਦੀਲੀ ਆ ਚੁੱਕੀ ਹੈ, ਕਿਵੇਂ ਦੇਖਦੇ ਹੋ?
ਫਸਲਾਂ ਹੀ ਤਾਂ ਹਾਨੀਕਾਰਕ ਹੈ ਜੀ ਇਹ। ਪਹਿਲਾਂ ਹਲਦੀ ਰੋਗ ਆਏ ਸੀ ਜੀ, ਹੁਣ ਫਸਲਾਂ ਉਹ ਥੱਲੇ ਡਿੱਗ ਪਈ ਜਾਣਗੀਆਂ, ਝਾੜ ਹੋਰ ਘੱਟ।
ਵੀ ਜਿਹੜੀ ਇਹ ਬਰਸਾਤ ਹੋ ਰਹੀ ਹੈ ਫਸਲਾਂ ਲਈ ਇਹ ਹਾਨੀਕਾਰਕ ਹੈ?
ਹਾਂਜੀ ਹਾਂਜੀ, ਹਾਨੀਕਾਰਕ ਹੈ ਜੀ।
ਅੱਛਾ, ਠੰਡ ਵੀ ਲੱਗ ਰਹੀ ਹੈ ਹਲਕੀ ਹਲਕੀ, ਹੈ ਨਾ?
ਲੱਗ ਰਹੀ ਹੈ ਜੀ, ਮੌਸਮ ਦਾ ਬਦਲਾਅ ਹੋ ਰਿਹਾ ਜੀ, ਬਿਮਾਰੀਆਂ ਵੀ ਆ ਸਕਦੀਆਂ।
ਅੱਛਾ, ਕਈ ਵਾਰ ਬਠਿੰਡਾ ਦਾ ਮੌਸਮ ਗਰਮ ਹੋ ਜਾਂਦਾ, ਕਈ ਵਾਰ ਠੰਡਾ ਹੋ ਜਾਂਦਾ, ਕਿਵੇਂ ਦੇਖਦੇ ਹੋ?
ਇਹ ਤਾਂ ਜੀ ਉਹਦੇ ਨਾਲ ਹੀ ਪ੍ਰਦੂਸ਼ਣ ਨਾਲ ਹੋਇਆ ਜੀ ਸਾਰਾ ਕੰਮ, ਲੋਕ ਜੀ ਦਿਨੋਂ ਦਿਨ ਵੱਧ ਰਹੇ।
ਗਲੋਬਲ ਵਾਰਮਿੰਗ ਨਾਲ। ਹਾਂਜੀ, ਗਲੋਬਲ ਵਾਰਮਿੰਗ ਨਾਲ ਹੋ ਰਿਹਾ ਹੈ ਜੀ।
ਅੱਛਾ, ਕੋਈ ਸਟੂਡੈਂਟ ਆ ਰਹੇ ਆ ਰਜਿੰਦਰਾ ਕਾਲਜ ਤੇ, ਗੱਲਬਾਤ ਕਰਦੇ ਹਾਂ ਆਪਾਂ ਬਰਸਾਤ ਨੂੰ ਲੈ ਕੇ। ਬੇਟੇ, ਕੀ ਨਾਮ ਹੈ ਤੁਹਾਡਾ?
ਨੀਲਮ।
ਨੀਲਮ ਬੇਟੇ, ਸਵੇਰ ਤੋਂ ਹਲਕੀ ਹਲਕੀ ਬਾਰਿਸ਼ ਹੋ ਰਹੀ ਹੈ, ਮੌਸਮ 'ਚ ਕਾਫੀ ਬਦਲਾਅ ਆ ਚੁੱਕਾ ਹੈ, ਕਿਵੇਂ ਦੇਖਦੇ ਹੋ ਮੌਸਮ ਨੂੰ?
ਮੌਸਮ 'ਚ ਕਾਫੀ ਬਦਲਾਅ ਗਾ, ਬਸ ਠੰਡ ਹੋ ਗਈ ਹੈ, ਥੋੜਾ ਜਿਹਾ ਚੇਂਜਸ ਹੋ ਗਿਆ ਹੈਗਾ।
ਅੱਛਾ, ਕਈ ਵਾਰ ਆਪਾਂ ਦੇਖਦੇ ਹਾਂ ਬਠਿੰਡੇ ਦੇ ਮੌਸਮ ਨੂੰ ਤੇ ਬਠਿੰਡੇ ਦਾ ਮੌਸਮ ਹੈ ਜਿਹੜਾ ਕਈ ਵਾਰ ਤਾਂ ਕਾਫੀ ਗਰਮੀ ਹੋ ਜਾਂਦੀ ਹੈ। ਜੇ ਆਪਾਂ ਅੱਜ ਦੀ ਗੱਲ ਕਰੀਏ, ਮਾਰਨਿੰਗ ਟਾਈਮ ਤੋਂ ਬਰਸਾਤ ਹੋ ਰਹੀ ਹੈ ਹਲਕੀ ਹਲਕੀ ਤੇ ਹਲਕੀ ਹਲਕੀ ਠੰਡ ਵੀ ਲੱਗਣੀ ਸ਼ੁਰੂ ਹੋ ਚੁੱਕੀ ਹੈ।
ਥੋੜੀ ਥੋੜੀ ਠੰਡ ਹੋ ਗਈ ਹੈ ਸਵੇਰ ਦੇ ਮੌਸਮ 'ਚ ਤੇ ਕੱਲ ਦੇ ਮੌਸਮ 'ਚ ਕਾਫੀ ਫਰਕ ਹੈਗਾ। ਅੱਗੇ ਅੱਗੇ ਕਾਫੀ ਚੇਂਜਸ ਵੀ ਹੋਰ ਵੀ ਹੋ ਸਕਦੇ ਆ, ਕੀ ਪਤਾ ਵਿੰਟਰ ਛੇਤੀ ਸਟਾਰਟ ਹੋ ਜੇ ਇਸ ਨੂੰ ਲੈ ਕੇ।
ਅੱਛਾ, ਰਜਿੰਦਰਾ ਕਾਲਜ 'ਚ ਸਟੱਡੀ ਕਰਦੇ ਹੋ?
ਹਾਂਜੀ।
ਬਿਲਕੁਲ ਜੀ ਬਿਲਕੁਲ, ਰਜਿੰਦਰਾ ਕਾਲਜ ਦੇ ਅਸੀਂ ਬਿਲਕੁਲ ਗੇਟ ਦੇ ਬਾਹਰ ਮੌਜੂਦ ਹੈ ਤੇ ਰਜਿੰਦਰਾ ਕਾਲਜ ਦੇ ਜਿਹੜੇ ਸਟੂਡੈਂਟ ਆ ਰਹੇ ਹੈ, ਬਦਲ ਰਹੇ ਮੌਸਮ ਨੂੰ ਲੈ ਕੇ ਗੱਲਬਾਤ ਕਰ ਰਹੇ ਆ ਸਟੂਡੈਂਟਾਂ ਨਾਲ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਜੀ, ਲਗਾਤਾਰ ਬਠਿੰਡਾ 'ਚ ਬਰਸਾਤ ਹੋ ਰਹੀ ਹੈ, ਮੌਸਮ ਵੀ ਤਬਦੀਲ ਹੋ ਚੁੱਕਾ ਹੈ, ਕਿਵੇਂ ਦੇਖਦੇ ਹੋ?
ਦੇਖਣਾ ਹੀ ਹੈ, ਤਾਂ ਗਲਤ ਹੈ ਜੀ। ਹੁਣ ਫਸਲਾਂ ਪੱਕੀਆਂ ਪਈਆਂ ਹੋਣਾ ਤੇ ਉਹਦਾ ਕਰਕੇ ਵੀ ਚਲੋ ਫਾਇਦਾ ਵਾਰਸ ਰੁਕ ਗਈ, ਹੁਣ ਚਲੋ ਫਾਇਦਾ ਹੋ ਜਾਊਗਾ ਹੁਣ ਥੋੜਾ ਮੋਟਾ।
ਅੱਛਾ ਜੀ, ਬਠਿੰਡਾ ਦੇ ਮੌਸਮ ਦੀ ਗੱਲ ਕਰੀਏ ਤਾਂ ਕਈ ਵਾਰ ਤਾਂ ਦੇਖੋ ਕਾਫੀ ਗਰਮੀ ਹੋ ਜਾਂਦੀ ਹੈ, ਜਿਵੇਂ ਅੱਜ ਦੀ ਗੱਲ ਕਰੀਏ ਤਾਂ ਅੱਜ ਹਲਕੀ ਹਲਕੀ ਠੰਡ ਵੀ ਮਹਿਸੂਸ ਹੋ ਰਹੀ ਹੈ।
ਹਾਂਜੀ, ਪੜਸਾ ਬਣ ਜਾਂਦੀ ਫਿਰ ਟ੍ਰੈਫਿਕ ਦਾ ਕਰਕੇ ਮਾੜਾ ਮੋਟਾ ਐਂ ਹੋ ਹੀ ਜਾਂਦਾ ਜੀ। ਉਹਦਾ ਕਰਕੇ ਪੜਸਾ ਦਾ ਕਰਕੇ ਫਿਰ ਬਾਰਿਸ਼ ਦਾ ਪੈਣੀ ਸੀਗੀ ਇਹ ਤਾਂ ਜੀ, ਜਿਵੇਂ ਆਪਾਂ ਦੇਖਦੇ ਹਾਂ 2-3 ਦਿਨਾਂ ਤੋਂ ਨਾ ਜੀ ਵੀ ਪੜਸਾ ਬਣੀ ਪਈ ਆ, ਉਹਦਾ ਕਰਕੇ ਮੀਂਹ ਦਾ ਲਾਜ਼ਮੀ ਆਉਣਾ ਹੀ ਸੀਗਾ ਜੀ, ਕਿਉਂਕਿ
ਕਿਸਾਨੀ ਲਈ ਮਾੜਾ ਹੈ ਮੀਂਹ।
ਕਿਸਾਨੀ ਲਈ ਤਾਂ ਮਾੜਾ ਹੀ ਮਾੜਾ ਹੀ ਇਹ ਹੁਣ, ਕਿਉਂਕਿ ਫਸਲਾਂ ਪੱਕੀਆਂ ਪਈਆਂ ਜੀ, ਹੁਣ ਮਾੜਾ ਹੀ ਆ। ਹੁਣ ਹਵਾ ਚੱਲੂਗੀ ਤਾਂ ਝੋਨਾ ਡਿੱਗੂ ਸਾਰਾ ਆਪਣਾ ਤੇ ਉਹਦਾ ਨੁਕਸਾਨ ਹੋਊਗਾ ਜੀ।
ਬਿਲਕੁਲ ਜੀ ਬਿਲਕੁਲ, ਕਹਿੰਦੇ ਕਿਸਾਨੀ ਲਈ ਜਿਹੜੀ ਇਹ ਬਰਸਾਤ ਹੋ ਰਹੀ ਹੈ ਮਾੜੀ ਹੈ, ਪਰ ਉਹ ਜਿਹੜਾ ਮੌਸਮ ਹੈ ਜਿਹੜਾ ਬਠਿੰਡਾ ਦਾ ਵਧੀਆ ਬਣ ਚੁੱਕਾ ਹੈ। ਬਾਈ ਜੀ, ਕੀ ਨਾਮ ਹੈ?
ਸੁਖਰਾਜ ਸਿੰਘ ਜੀ।
ਸੁਖਰਾਜ ਜੀ, ਕਿਵੇਂ ਦੇਖਦੇ ਹੋ ਜੋ ਮੌਸਮ ਚੇਂਜ ਹੋਇਆ ਬਠਿੰਡਾ ਦਾ?
ਮੌਸਮ ਚੇਂਜ ਜੀ ਹੈ ਤਾਂ ਮਾੜਾ ਹੀ ਆ। ਦੇਖੋ ਜੀ, ਹੁਣ ਫਸਲਾਂ ਪੱਕੀਆਂ ਪਈਆਂ, ਹੁਣ ਵੱਢਣ ਵਾਲੀਆਂ ਸੀ, ਕਣੀਆਂ ਪੈ ਗਈਆਂ ਤੇ ਹੁਣ 10 ਦਿਨ ਲੇਟ ਪਾ ਗਈ ਫਸਲ। ਕਹਿਣ ਦਾ ਭਾਵ 10 ਦਿਨ ਉਹ ਕਣਕ ਵੀ ਲੇਟ ਹੋਊਗੀ ਫਿਰ, ਇਹਦੇ ਕਰਕੇ ਹੈ ਮਾੜਾ ਹੀ ਹੈ ਜੀ ਇਹ।
ਜਿਵੇਂ ਬਠਿੰਡੇ ਦਾ ਆਪਾਂ ਮੌਸਮ ਦੇਖਦੇ ਹਾਂ, ਜੇ ਲਾਸਟ ਆਪਾਂ 2 ਦਿਨਾਂ ਦੀ ਗੱਲ ਕਰੀਏ ਤਾਂ ਉਦੋਂ ਕਾਫੀ ਗਰਮੀ ਮਹਿਸੂਸ ਹੋ ਰਹੀ ਸੀ ਤੇ ਅੱਜ ਥੋੜੀ ਜਿਹੀ ਹਲਕੀ ਹਲਕੀ ਠੰਡ ਮਹਿਸੂਸ ਹੋ ਰਹੀ ਹੈ।
ਮੌਸਮ ਵਿੱਚ ਤਬਦੀਲੀ ਆ ਰਹੀ ਹੈ ਜੀ। ਹੁਣ ਮੰਨ ਕੇ ਚਲੋ ਠੰਡ ਆਊਗੀ, ਮੰਨ ਕੇ ਦਿਨ, ਹੁਣ ਮੌਸਮ ਚੇਂਜ ਹੀ ਹੋ ਗਿਆ ਜੀ ਬਾਰਿਸ਼ ਕਾਰਨ।
ਗਰਮੀ ਨਾ ਕਾਫੀ ਲੇਟ ਪੈ ਗਈ ਹੈ ਇੱਥੇ, ਲੇਟ ਦਾ ਕਰਕੇ ਵੀ ਫਸਲਾਂ ਦਾ ਵੀ ਨੁਕਸਾਨ ਹੋ ਗਿਆ ਜੀ ਥੋੜਾ ਮੋਟਾ ਹਨਾ। ਤੇ ਹੁਣ ਮਤਲਬ ਆ ਮੀਂਹ ਨਾ ਇਹ ਤੋਂ ਬਾਅਦ ਠੰਡ ਹੀ ਹੋਊਗੀ, ਇਹ ਤੋਂ ਬਾਅਦ ਬਸ ਹੁਣ ਠੰਡ ਦਾ ਮੌਸਮ ਆ ਜਾਊਗਾ ਜੀ। ਬਸ ਹੁਣ ਮੀਂਹ ਦਾ ਇਹੀ ਸੀਗਾ ਜੀ।
ਮੌਸਮ ਪੂਰਾ ਸੁਹਾਨਾ ਬਣ ਚੁੱਕਾ ਹੈ।
ਸੁਹਾਨਾ ਤਾਂ ਹੈਗਾ ਜੀ, ਪਰ ਐਂ ਆ ਵੀ ਫਸਲਾਂ ਦਾ ਕਰਕੇ ਔਖਾ ਹੋ ਜਾਂਦਾ। ਮੌਸਮ ਤਾਂ ਬਹੁਤ ਸੁਹਾਨਾ ਹੀ ਆ ਹੁਣ ਕਿ ਨਹੀਂ, ਫਸਲਾਂ ਦਾ ਕਰਕੇ ਹੁਣ ਆਏ ਜਾਂ ਕੇ ਵੀ ਮੁੰਡਾ ਖੇਤੀ ਕਰਦਾ 40-45 ਕਿੱਲਿਆਂ ਦੀ, ਮੈਂ ਵੀ ਕਰਦਾ ਜੀ, ਪਰ ਐਂ ਹੁੰਦਾ ਵੀ ਥੋੜਾ ਮੋਟਾ ਡਰ ਹੁੰਦਾ ਜੀ ਹਨਾ ਜੀ।
ਅੱਛਾ, ਸਟੂਡੈਂਟ ਹੋ ਤੁਸੀਂ?
ਸਟੂਡੈਂਟ ਆ ਜੀ, ਹਾਂਜੀ।
ਰਜਿੰਦਰਾ ਕਾਲਜ ਦੇ?
ਹਾਂਜੀ, ਰਜਿੰਦਰਾ ਕਾਲਜ।
ਹਾਂਜੀ ਬਾਈ, ਤੁਸੀਂ?
ਐਮਏ ਕਰਦਾ ਜੀ ਹਿਸਟਰੀ ਦੀ।
ਮੌਸਮ ਫਿਰ ਹੋ ਚੁੱਕਾ ਹੈ ਸੁਹਾਨਾ?
ਮੌਸਮ ਜੀ ਜੇ ਏਦਾਂ ਦੇਖੀਏ ਤਾਂ ਸੁਹਾਨਾ ਹੀ ਆ ਪੂਰਾ ਜੀ, ਜੇ ਖੇਤ ਜਾ ਕੇ ਦੇਖੀਏ ਫਿਰ ਮਨ ਦੁਖੀ ਹੁੰਦਾ।
ਥੋੜਾ ਜਿਹਾ ਹੁੰਦਾ ਜੀ।
ਕਿਸਾਨੀ ਲਈ ਮਾੜਾ ਹੈ।
ਮਾੜਾ ਜੀ।
ਉਹ ਮੌਸਮ ਠੀਕ ਹੈ।
ਉਹ ਤਾਂ ਫਿਰ ਮੌਸਮ ਹੀ ਸਾਇੰਸ ਬਾਜਾਂ ਮਾਰਦੀ ਆ।
ਸਾਇੰਸ ਬਾਜਾਂ ਮਾਰਦੀ।
ਬਿਲਕੁਲ ਜੀ ਬਿਲਕੁਲ, ਰਜਿੰਦਰਾ ਕਾਲਜ ਦੇ ਹੋਰ ਵੀ ਇੱਥੇ ਸਟੂਡੈਂਟ ਆ ਰਹੇ ਆ ਕਾਲਜ ਚੋਂ ਬਾਹਰ, ਗੱਲਬਾਤ ਕਰਦੇ ਆ ਮੌਸਮ ਨੂੰ ਲੈ ਕੇ ਕਿਸ ਤਰ੍ਹਾਂ ਦਾ ਜਿਹੜਾ ਮਹਿਸੂਸ ਹੋ ਰਿਹਾ ਹੈ ਬਠਿੰਡਾ ਦੇ ਲੋਕਾਂ ਨੂੰ। ਕੋਈ ਸਾਡੇ ਨਾਲ ਰਜਿੰਦਰਾ ਕਾਲਜ ਦੇ ਹੋਰ ਵੀ ਸਟੂਡੈਂਟ ਇੱਥੇ ਆ ਰਹੇ ਆ, ਗੱਲਬਾਤ। ਬਾਈ ਜੀ, ਕੀ ਨਾਮ?
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਜੀ, ਲਗਾਤਾਰ ਬਠਿੰਡਾ 'ਚ ਜਿਹੜੀ ਬਰਸਾਤ ਹੋ ਰਹੀ ਹੈ, ਅੱਜ ਜੇ ਦੇਖੀਏ ਤਾਂ ਸਵੇਰ ਤੋਂ ਮਾਰਨਿੰਗ ਟਾਈਮ ਤੋਂ ਹੀ ਜਿਹੜੀ ਬਰਸਾਤ ਹੋ ਰਹੀ ਹੈ, ਕਿਵੇਂ ਦੇਖਦੇ ਹੋ ਮੌਸਮ ਨੂੰ?
ਮੌਸਮ ਖਰਾਬ ਚੱਲ ਰਿਹਾ ਜੀ ਬਹੁਤ ਜ਼ਿਆਦਾ।
ਅੱਛਾ, ਜੇ ਗੱਲ ਕਰੀਏ ਬਠਿੰਡਾ ਦੀ ਤਾਂ ਬਠਿੰਡਾ 'ਚ ਕਈ ਵਾਰ ਗਰਮੀ ਕਾਫੀ ਹੋ ਜਾਂਦੀ ਹੈ ਤੇ ਅੱਜ ਦੀ ਗੱਲ ਕਰੀਏ ਤਾਂ ਅੱਜ ਠੰਡਾ ਮੌਸਮ ਹੋ ਚੁੱਕਾ ਤੇ ਹਲਕੀ ਹਲਕੀ ਠੰਡ ਵੀ ਲੱਗ ਰਹੀ ਹੈ।
ਹਾਂਜੀ, ਵਧੀਆ ਲੱਗ ਰਿਹਾ ਜੀ, ਮੌਸਮ ਵਧੀਆ ਹੋ ਗਿਆ, ਮੌਸਮ ਦਾ ਫਰਕ ਪੈ ਰਿਹਾ ਜੀ।
ਪਰ ਕਿਸਾਨੀ ਲਈ ਮਾੜਾ ਹੈ ਨਾ ਬਾਰਿਸ਼?
ਹਾਂਜੀ, ਉਹ ਮਾੜਾ, ਉਹ ਕਿਸਾਨਾਂ ਲਈ ਮਾੜਾ ਹੀ ਆ, ਹੁਣ ਪਾਣੀ ਵੱਧ ਪੈ ਗਿਆ, ਫਿਰ ਫਸਲ ਤਾਂ ਖਰਾਬ ਹੋਊਗੀ, ਫਿਰ ਆਪਾਂ ਖਾਵਾਂਗੇ ਕਿੱਥੋਂ?
ਰਜਿੰਦਰਾ ਕਾਲਜ ਦੇ ਹੋਰ ਵੀ ਸਟੂਡੈਂਟ ਬਾਹਰ ਆ ਰਹੇ ਆ ਕਾਲਜ ਤੋਂ, ਗੱਲਬਾਤ ਕਰਦੇ ਆ। ਬਾਈ ਜੀ, ਲਗਾਤਾਰ ਬਠਿੰਡਾ 'ਚ ਮਾਰਨਿੰਗ ਟਾਈਮ ਤੋਂ ਹੀ ਹਲਕੀ ਹਲਕੀ ਬਰਸਾਤ ਹੋ ਰਹੀ ਹੈ ਤੇ ਬਠਿੰਡਾ ਦਾ ਮੌਸਮ ਹੈ ਜਿਹੜਾ ਚੇਂਜ ਹੋ ਚੁੱਕਾ ਹੈ, ਕਿਵੇਂ ਦੇਖਦੇ ਹੋ?
ਵਧੀਆ ਦੇਖਦੇ ਆ ਜੀ ਅਸੀਂ, ਸਾਨੂੰ ਵਧੀਆ ਖੁਸ਼ੀ ਹੋਈ ਪਈ ਆ ਵੀ ਠੰਡ ਹੋ ਗਈ ਹੈ ਨਾ। ਸਟੂਡੈਂਟਾਂ ਨੂੰ ਪਹਿਲਾਂ ਮੁੜਕੋ ਮੁੜਕੀ ਹੋ ਜਾਂਦੇ ਜੀ, ਇੱਥੇ ਪੜ੍ਹਦੇ ਸੀਗੇ ਜੀ, ਹੁਣ ਵਧੀਆ ਸਾਨੂੰ ਵਧੀਆ ਲੱਗ ਰਿਹਾ ਵੀ ਠੰਡ ਹੋ ਗਈ।
ਬਠਿੰਡਾ ਦਾ ਮੌਸਮ ਕਈ ਵਾਰ ਤਾਂ ਗਰਮ ਹੋ ਜਾਂਦਾ ਹੈ, ਜੇ ਅੱਜ ਦੀ ਗੱਲ ਕਰੀਏ ਤਾਂ ਹਲਕੀ ਹਲਕੀ ਠੰਡ ਵੀ ਮਹਿਸੂਸ ਹੋ ਰਹੀ ਹੈ।
ਹਾਂਜੀ ਹਾਂਜੀ, ਪੂਰੀ ਆ ਹੋ ਰਹੀ ਹੈ ਜੀ। ਪਹਿਲਾਂ ਤਾਂ ਜੀ ਸਲਟਾਂ ਭੇਜੀਆਂ ਨੇ, ਅੱਜ ਵਧੀਆ ਇੱਥੇ ਮੀਂਹ ਕਣੀ ਚ ਨਾਲੇ ਵਧੀਆ ਜੀ, ਵਧੀਆ ਮਾਹੌਲ ਆ ਜੀ। ਆਪਾਂ ਤਾਂ ਕਹਿਣਾ ਇੱਕ ਨੰਬਰ ਮਾਹੌਲ ਆ ਰਜਿੰਦਰਾ ਕਾਲਜ।
ਜੀ ਵੀਰੇ, ਕੀ ਕਹਿਣਾ ਚਾਹੋਗੇ?
ਆਪਣਾ ਬਈ ਇਹ ਵਧੀਆ ਠੰਡ ਹੋ ਗਈ ਇੱਥੇ ਹੁਣ, ਵਧੀਆ ਨਾਲੇ ਸੌਖਾ ਹੋ ਜੂ। ਗਰਮੀ ਦਾ ਆਉਣਾ ਜਾਣਾ ਬੜਾ ਔਖਾ ਸੀਗਾ ਬੱਸਾਂ, ਤੁਹਾਨੂੰ ਪਤਾ ਧੁੱਪ ਤਾਂ ਬਾਹਲੀ ਹੁੰਦੀ ਆ, ਪਸੀਨਾ ਬਾਹਲਾ ਆਉਂਦਾ ਹੈਗਾ।
ਕਿਸਾਨੀ ਲਈ ਪਰ ਮਾੜਾ ਹੈ ਨਾ?
ਕਿਸਾਨ ਲਈ ਹੁਣ ਪਤਾ ਝੋਨਾ ਝੋਨਾ ਵੱਢਣਾ ਥੱਲੇ ਪਈ ਹੁਣ ਸਾਰਾ, ਹੁਣ ਪਤਾ ਔਖਾ ਹੋ ਜੂ ਫਿਰ ਤਾਂ ਕਿਸਾਨ ਲਈ ਮਾੜਾ। ਵੈਸੇ ਉਹ ਮੌਸਮ ਠੀਕ ਹੁੰਦਾ, ਸਹੀ ਵੀ ਹੈ ਮੌਸਮ ਤਾਂ।
ਉਹ ਮੌਸਮ ਸੁਹਾਨਾ ਹੋ ਗਿਆ।
ਹਾਂ, ਮੌਸਮ ਵਧੀਆ ਸਾਫ਼ ਹੋ ਗਿਆ ਤਾਂ ਸਾਰਾ ਕੁਝ ਵਧੀਆ, ਬਾਕੀ ਸਟੂਡੈਂਟਾਂ ਵਾਸਤੇ ਤਾਂ ਪੂਰੀ ਵਧੀਆ ਹੈਗਾ।
ਬਿਲਕੁਲ ਜੀ ਬਿਲਕੁਲ, ਕਹਿੰਦੇ ਮੌਸਮ ਤਾਂ ਜ਼ਰੂਰ ਜਿਹੜਾ ਸੁਹਾਨਾ ਹੋ ਚੁੱਕਾ, ਪਰ ਕਿਸਾਨੀ ਲਈ ਇਹ ਜਿਹੜੀ ਬਰਸਾਤ ਹੋ ਰਹੀ ਹੈ ਉਹ ਮਾੜੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਰਜਿੰਦਰਾ ਕਾਲਜ ਬਠਿੰਡਾ ਦੇ ਨੇੜੇ ਦੀਆਂ ਦਿਖਾ ਰਹੇ ਹਾਂ। ਸਾਡੇ ਨਾਲ ਹੋਰ ਵੀ ਕੁਝ ਸਟੂਡੈਂਟ ਆ ਰਹੇ ਆ, ਗੱਲਬਾਤ ਕਰਾਂਗੇ। ਜੋ ਲਗਾਤਾਰ ਬਠਿੰਡਾ 'ਚ ਹਲਕੀ ਹਲਕੀ ਬਰਸਾਤ ਹੋ ਰਹੀ ਹੈ ਅਤੇ ਇਸ ਬਰਸਾਤ ਪੈਣ ਕਾਰਨ ਜਿਹੜਾ ਮੌਸਮ ਪੂਰਾ ਬਦਲ ਚੁੱਕਾ ਹੈ। ਸਾਡੇ ਨਾਲ ਰਜਿੰਦਰਾ ਕਾਲਜ ਦੇ ਹੋਰ ਵੀ ਸਟੂਡੈਂਟ ਆ ਰਹੇ ਆ, ਗੱਲਬਾਤ ਕਰਦੇ ਆ। ਬਾਈ ਜੀ, ਕਿਵੇਂ, ਕੀ ਨਾਮ ਹੈ ਤੁਹਾਡਾ?
ਖੁਸ਼ਪ੍ਰੀਤ ਸਿੰਘ ਜੀ।
ਖੁਸ਼ਪ੍ਰੀਤ ਜੀ, ਮੌਸਮ ਚੇਂਜ ਹੋ ਚੁੱਕਾ ਹੈ ਬਠਿੰਡਾ ਦਾ ਤੇ ਹਲਕੀ ਹਲਕੀ ਬਰਸਾਤ ਮਾਰਨਿੰਗ ਟਾਈਮ ਤੋਂ ਹੀ ਪੈ ਰਹੀ ਹੈ ਅਤੇ ਹਲਕੀ ਹਲਕੀ ਠੰਡ ਵੀ ਮਹਿਸੂਸ ਹੋ ਰਹੀ ਹੈ, ਕਿਵੇਂ ਦੇਖਦੇ ਹੋ?
ਮੌਸਮ ਚੇਂਜ ਹੋ ਗਿਆ ਜੀ, ਠੰਡ ਵੀ ਹੋ ਗਈ, ਬਸ ਚੇਂਜ ਹੀ ਹੈ ਜੀ ਹੁਣ ਤਾਂ। ਗਰਮੀ ਘਟ ਗਈ, ਅੱਗੇ ਨਾਲੋਂ ਬਹੁਤ ਫਰਕ ਪੈ ਗਿਆ।
ਅੱਛਾ, ਬਠਿੰਡਾ ਦੀ ਗੱਲ ਕਰੀਏ ਤਾਂ ਬਠਿੰਡਾ 'ਚ ਕਈ ਵਾਰ ਤਾਂ ਗਰਮੀ ਕਾਫੀ ਹੁੰਦੀ ਹੈ, ਪਰ ਅੱਜ ਦੀ ਗੱਲ ਕਰੀਏ ਤਾਂ ਹਲਕੀ ਹਲਕੀ ਠੰਡ ਮਹਿਸੂਸ ਹੋ ਰਹੀ ਹੈ।
ਹਾਂਜੀ ਹਾਂਜੀ।
ਅੱਛਾ, ਕਿਸਾਨੀ ਲਈ ਮਾੜਾ ਹੈ ਨਾ ਇਹ?
ਕਿਸਾਨ ਲਈ ਮਾੜਾ ਹੈਗਾ ਜੀ, ਫਸਲਾਂ ਖਰਾਬ ਹੋ ਗਈਆਂ ਸਾਰੀਆਂ।
ਬਿਲਕੁਲ ਜੀ ਬਿਲਕੁਲ, ਕਹਿੰਦੇ ਕਿਸਾਨੀ ਲਈ ਤਾਂ ਜਿਹੜੀ ਇਹ ਬਰਸਾਤ ਪੈ ਰਹੀ ਹੈ ਮਾੜੀ ਹੈ, ਪਰ ਉਹ ਬਠਿੰਡਾ ਦਾ ਜਿਹੜਾ ਮੌਸਮ ਹੈ ਸੁਹਾਨਾ ਹੋ ਚੁੱਕਾ ਹੈ। ਰਜਿੰਦਰਾ ਕਾਲਜ ਦੇ ਹੋਰ ਵੀ ਸਾਡੇ ਨਾਲ ਇੱਥੇ ਸਟੂਡੈਂਟ ਆ ਰਹੇ ਆ, ਗੱਲਬਾਤ ਕਰਾਂਗੇ ਉਹਨਾਂ ਨਾਲ। ਜੋ ਬਠਿੰਡਾ ਦਾ ਜਿਹੜਾ ਮੌਸਮ ਇੱਕਦਮ ਜਿਹੜਾ ਚੇਂਜ ਹੋਇਆ, ਹਲਕੀ ਹਲਕੀ ਜਿਹੜੀ ਠੰਡ ਲੱਗਣੀ ਵੀ ਜਿਹੜੀ ਸਟਾਰਟ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਰਜਿੰਦਰਾ ਕਾਲਜ ਬਠਿੰਡਾ ਦੇ ਨੇੜੇ ਦੀਆਂ ਦਿਖਾ ਰਹੇ ਹਾਂ। ਹੋਰ ਵੀ ਸਾਡੇ ਨਾਲ ਰਜਿੰਦਰਾ ਕਾਲਜ ਦੇ ਜਿਹੜੇ ਸਟੂਡੈਂਟ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, ਸਵੇਰ ਤੋਂ ਹਲਕੀ ਹਲਕੀ ਬਰਸਾਤ ਹੋ ਰਹੀ ਹੈ, ਮੌਸਮ ਜਿਹੜਾ ਬਠਿੰਡਾ ਦਾ ਜਿਹੜਾ ਚੇਂਜ ਹੋ ਚੁੱਕਾ ਹੈ, ਕਿਵੇਂ ਦੇਖਦੇ ਹੋ?
ਇਹ ਇੱਕ ਗੱਲ ਤਾਂ ਵਧੀਆ ਲੱਗ ਰਹੀ ਹੈ ਇਹ ਕਿ ਮੌਸਮ ਚੇਂਜ ਹੋਇਆ। ਪਹਿਲਾਂ ਗਰਮੀ ਸੀ, ਹੁਣ ਠੰਡ ਦਾ ਮੌਸਮ ਆਉਣ ਵਾਲਾ, ਤਾਂ ਕਰਕੇ ਹੌਲੀ ਹੌਲੀ ਬਰਸਾਤ ਸਟਾਰਟ ਹੋ ਰਹੀ ਆ। ਦੂਜੀ ਗੱਲ, ਇਹਦੇ ਵਿੱਚ ਆਉਣ ਜਾਣ ਦੀ ਦਿੱਕਤ ਆਉਂਦੀ ਹੈ ਕਿਉਂਕਿ ਪਾਣੀ ਤਾਂ ਹਰੇਕ ਪਾਸੇ ਪਾਣੀ ਖੜਾ, ਜਿੱਧਰ ਮਰਜ਼ੀ ਦੇਖ ਲਓ। ਕਾਲਜ ਦੇ ਵਿੱਚ ਵੀ ਐਂ ਪੂਰਾ ਪਾਣੀ ਪਾਣੀ ਹੋਇਆ, ਲੈਕਚਰ ਵੀ ਨਹੀਂ ਲੱਗੇ, ਕਈ ਲੈਕਚਰ ਮਿਸ ਹੋਏ, ਕਈ ਨਹੀਂ ਹੋਏ, ਤੇ ਇਹਦੇ ਨਾਲ ਦਿੱਕਤ ਵੀ ਆਉਂਦੀ ਹੈ। ਤੇ ਖੁਸ਼ੀ ਵਾਲੀ ਗੱਲ ਇਹ ਹੈ, ਮੀਂਹ ਪਿਆ ਕਿਉਂਕਿ ਗਰਮੀ ਦੇ ਕਾਰਨ ਬੰਦੇ ਦਾ ਬੁਰਾ ਹਾਲ ਹੋ ਜਾਂਦਾ।
ਸਾਰੇ ਕੈਮਰੇ।
ਅੱਛਾ, ਕਿਸਾਨੀ ਲਈ ਜਿਹੜੀ ਇਹ ਬਰਸਾਤ ਇਹ ਮਾੜੀ ਆ ਨਾ?
ਹਾਂਜੀ, ਬਹੁਤ ਮਾੜੇ, ਕਿਉਂਕਿ ਮੋਗੇ ਵਾਲੀ ਸਾਈਡ, ਇੱਧਰ ਫਾਜ਼ਿਲਕਾ ਵਾਲੀ ਸਾਈਡ ਜਮਾਂ ਫਸਲਾਂ ਡਿੱਗ ਪਏ, ਜਿਹੜੇ ਆ ਪਿੱਛੇ ਤੂਫਾਨ ਜਿਹੇ ਆਏ ਤੇ ਉਹ ਹਨੇਰੀ ਆਈ ਸੀਗੀ।
ਅੱਛਾ, ਜੇ ਬਠਿੰਡਾ ਦੇ ਮੌਸਮ ਦੀ ਗੱਲ ਕਰੀਏ ਤਾਂ ਕਈ ਵਾਰ ਬਠਿੰਡਾ 'ਚ ਕਾਫੀ ਗਰਮੀ ਪੈਣੀ ਸ਼ੁਰੂ ਹੋ ਜਾਂਦੀ ਹੈ। ਜੇ ਆਪਾਂ ਅੱਜ ਦੀ ਗੱਲ ਕਰੀਏ ਤਾਂ ਅੱਜ ਹਲਕੀ ਹਲਕੀ ਠੰਡ ਵੀ ਮਹਿਸੂਸ ਹੋ ਰਹੀ ਹੈ।
ਇਹ ਤਾਂ ਵਧੀਆ ਗੱਲ ਹੈ ਜੀ, ਕਈ ਵਾਰ ਤਾਂ ਬੁਰਾ ਹਾਲ ਹੀ ਹੋਇਆ ਨੇ ਗਰਮੀ ਕਰਕੇ ਤੇ ਕਈ ਵਾਰ ਇਹ ਤੇ ਡੱਡੂ ਲਾ ਜਾਂਦਾ ਜੀ।
ਬਿਲਕੁਲ ਜੀ ਬਿਲਕੁਲ, ਕਹਿੰਦੇ ਕਈ ਵਾਰ ਤਾਂ ਕਾਫੀ ਗਰਮੀ ਮਹਿਸੂਸ ਹੁੰਦੀ ਹੈ, ਪਰ ਅੱਜ ਜਿਹੜੀ ਹਲਕੀ ਹਲਕੀ ਠੰਡ ਵੀ ਜਿਹੜੀ ਮਹਿਸੂਸ ਹੋ ਰਹੀ ਹੈ। ਅਤੇ ਕਾਫੀ ਸਟੂਡੈਂਟਾਂ ਨੇ ਇਹ ਵੀ ਕਿਹਾ ਕਿ ਜੋ ਇਹ ਬਰਸਾਤ ਹੋ ਰਹੀ ਹੈ, ਕਿਸਾਨੀ ਲਈ ਤਾਂ ਇਹ ਜ਼ਰੂਰ ਮਾੜੀ ਹੈ, ਪਰ ਜਿਹੜਾ ਬਠਿੰਡਾ ਦਾ ਮੌਸਮ ਹੈ ਜਿਹੜਾ ਸੁਹਾਨਾ ਹੋ ਚੁੱਕਾ ਹੈ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ 'ਚ ਬਠਿੰਡਾ ਦਾ ਮੌਸਮ ਕਿਸ ਤਰ੍ਹਾਂ ਦਾ ਜਿਹੜਾ ਨਜ਼ਰ ਆਉਂਦਾ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਤਰਕੀਵਾਲ, DainikSavera ਟੀਵੀ, ਬਠਿੰਡਾ।